ਦੋਸਤੋ, ਜੂਨ 2025 ਚ ਪੂਰੇ 41 ਸਾਲ ਹੋ ਜਾਣੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਨੂੰ। ਤੇ ਤੁਸੀਂ ਦੇਖ ਲਓ ਯਾਰ, 41 ਸਾਲ ਬਾਅਦ ਵੀ ਕਿੰਨਾ ਡਰ ਆ ਇਹਨਾਂ ਲੋਕਾਂ ਦੇ ਮਨਾਂ ਦੇ ਅੰਦਰ, ਹਨਾ। ਉਹ ਵੀ ਇੱਕ ਝੰਡੇ ਤੇ ਲੱਗੀ ਛੋਟੀ ਜਿਹੀ ਫੋਟੋ ਤੋਂ ਵੀ ਮਤਲਬ ਇੰਨਾ ਡਰਦੇ ਆ ਇਹ ਲੋਕ। ਆਹ ਤੁਸੀਂ ਦੇਖ ਲਓ, ਪੁਲਿਸ ਦੇ ਸਾਹਮਣੇ ਕਿਵੇਂ ਇੱਕ ਆਮ ਉੱਥੋਂ ਦਾ ਲੋਕਲ ਨਾਗਰਿਕ ਕਿਵੇਂ ਮਤਲਬ ਧੱਕਾ ਕਰ ਰਿਹਾ, ਹਨਾ, ਤੇ ਝੰਡੇ ਨੂੰ ਪੈਰਾਂ ਦੇ ਹੇਠ ਰੋਲ ਰਿਹਾ ਆ। ਚਲੋ, ਪੁਲਿਸ ਨੇ ਆਪਣੀ ਕਾਰਵਾਈ ਜੋ ਕਰਨੀ, ਪੁੱਛਗਿੱਛ ਕਰਨੀ ਕਰੇ, ਤੇ ਜਿਹੜੇ ਲੋਕਲ ਲੋਕ ਆ ਉੱਥੋਂ ਦੇ, ਉਹਨਾਂ ਦਾ ਫਰਜ਼ ਨਹੀਂ ਨਾ ਬਣਦਾ ਪੁਲਿਸ ਦੇ ਨਾਲ ਮਿਲ ਕੇ, ਇਹ ਪੁਲਿਸ ਨੂੰ ਚਾਹੀਦਾ ਉਹਨਾਂ ਨੂੰ ਰੋਕਣਾ, ਹਨਾ। ਤੇ ਦੂਸਰੀ ਗੱਲ, ਜਿਹੜੇ ਸੰਤਾਂ ਦੀ ਫੋਟੋ ਵਾਲਾ ਝੰਡਾ ਲਾ ਕੇ ਲਿਜਾਂਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਨਾ ਝੱਲਦੀਆਂ ਤੇ ਨਾ ਲਾ ਕੇ ਲਿਜਾਇਆ ਕਰੋ। ਜੇ ਲੱਤਾਂ ਭਾਰ ਝੱਲਦੀਆਂ ਨੇ ਤੇ ਤਾਂ ਹੀ ਲਾ ਕੇ ਲਿਜਾਇਆ ਕਰੋ ਝੰਡਾ। ਜੇ ਤੁਹਾਡੇ ਪੱਲੇ ਹੀ ਕੁਛ ਨਹੀਂ ਤੇ ਤੁਸੀਂ ਝੰਡਾ ਕਾਹਤੋਂ ਲਾਉਣ ਡਏ ਜੇ, ਹਨਾ? ਜੇ ਤੁਸੀਂ ਉਹਦੀ ਰੱਖਿਆ ਹੀ ਨਹੀਂ ਕਰ ਸਕਦੇ। ਤੁਹਾਡੇ ਸਾਹਮਣੇ ਕਿਵੇਂ ਉਹਨੇ ਬੰਦੇ ਨੇ ਪੈਰਾਂ ਹੇਠ ਰੋਲਿਆ ਆ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।